ਸ਼ਾਇਦ ਭਾਬੀ ਦਾ ਫੋਨ ਆਉਣ ਡਿਆ ਵਾ। ਤੇ ਇੱਕ ਗੱਲ ਵੀਰ, ਗੁੱਸਾ ਨਾ ਕਰੀਂ, ਜਦੋਂ ਭਾਬੀ ਵਿਆਹ ਕੇ ਆ ਵੀ ਜਾਊਗੀ ਨਾ, ਉਹਨੂੰ ਬਹੁਤਾ ਸਿਰ ਤੇ ਨਾ ਚੜਾਈਂ ਵੀ ਚੱਲ ਹੁਣ ਇੱਧਰ ਘੁੰਮਣ ਚੱਲ ਜਾਈਏ ਤੇ ਉੱਧਰ ਘੁੰਮਣ ਚੱਲ ਜਾਈਏ।
ਚੜਾਵਣ ਆਈਆਂ ਬੀਬੀ ਅੱਗੇ ਭੈਣਾਂ ਪਿੱਛੇ।
ਧੀਆਂ ਅਸੀਂ ਕਿਸੇ ਦੀਆਂ ਨੋਹਾਂ ਬਣ ਜਾਣਾ ਹੁਣ ਜਾ ਕੇ। ਚੱਲ ਤੂੰ ਮਨ ਨਾ ਭਰ, ਸਾਰਾ ਤੇਰਾ ਮੇਕਅਪ ਖਰਾਬ ਹੋ ਜਾਣਾ।
ਇਹਨਾਂ ਨਾਨੀ ਗੱਡੀ 'ਚ ਰੱਖ ਲਓ, ਚੇਤਾ ਹੀ ਭੁੱਲ ਚੱਲਿਆ।
ਮੰਮੀ, ਸਿਹਰਾ ਵੀਰ ਨੂੰ ਕਿੰਨੇ ਬੰਨਿਆ ਵਾ?
ਉਹ ਤਾਂ ਹੁਣ ਤੈਨੂੰ ਤਾਂ ਉਡੀਕਣ ਡਏ, ਤੂੰ ਤਾਂ ਫੋਨ ਹੀ ਨਹੀਂ ਚੁੱਕਣ ਡਈ। ਉਹ ਫਿਰ ਤੇਰੇ ਮਾਮੇ ਨੇ ਬੰਨਤਾ ਸੀ।
ਤੇ ਮੰਮੀ, ਮੈਂ ਆ ਹੀ ਜਾਣਾ ਸੀ, ਉੱਥੇ ਥੋੜੀ ਰਹਿ ਪੈਣਾ ਸੀ।
ਆ ਤੇ ਤੂੰ ਜਾਣਾ ਸੀ, ਤੂੰ ਫੋਨ ਚੁੱਕ ਕੇ ਦੱਸ ਹੀ ਦਿੰਨੀ ਓ ਵੀ ਮੈਨੂੰ ਇੰਨਾ ਕੁ ਟਾਈਮ ਲੱਗਣਾ ਵਾ। ਹੁਣ ਸਾਰੇ ਇੱਥੇ ਕਾਹਲੇ ਪਏ ਸੀ ਤੇ ਫਿਰ
ਤੇ ਫਿਰ ਗਏ ਨਹੀਂ, ਚਲੇ ਵੀ ਜਾਣਾ ਸੀ, ਫਿਰ ਮੈਨੂੰ ਘਰੇ ਛੱਡ ਜਾਂਦੇ। ਫਿਰ ਮੇਰੇ ਨਾਲ ਔਖੇ ਹੋਏ ਜਾਂਦੇ ਹੋ। ਜੇ ਮੈਨੂੰ 5 ਮਿੰਟ ਉਡੀਕ ਲੈਂਦੇ, ਭਲਾ ਕਿੱਡੀ ਕੁ ਵੱਡੀ ਆਖਰ ਅੱਜ ਲੱਗੀ ਸੀ ਇੱਥੇ।
ਵਾਗਾਂ ਗੁੰਨਣੀਆਂ ਵਾ ਤੇ ਐਵੇਂ ਕਾਹਲੀ ਨਾ ਪਾਓ, ਆਰਾਮ ਨਾਲ ਵਾਹਿਗੁਰੂ ਆਖ ਕੇ ਤੁਰੋ।
ਮੈਂ ਨੀ ਮੰਮੀ ਗੁੰਨਣੀਆਂ ਹੈਗੀਆਂ, ਉਹ ਵੀ ਮਾਮੇ ਨੂੰ ਕਹੋ, ਜੇ ਮਾਮਾ ਸਿਹਰਾ ਲਾ ਸਕਦਾ ਤੇ ਵਾਗਾਂ ਨਹੀਂ ਗੁੰਨ ਸਕਦਾ?
ਉਹ ਫਿਰ ਪਿੰਦਰ ਕਾਹਲਾ ਪੈਣ ਡਿਆ ਸੀ, ਉਹ ਆਖਣ ਡਿਆ ਸੀ ਸਿਹਰਾ ਬਣਾ ਲਈਏ।
ਮੰਮੀ, ਪਿੰਦਰ ਕੱਲੇ ਦੇ ਕਾਹਲੇ ਪੈਣ ਨਾਲ ਹੀ ਤੁਸੀਂ ਛੇਤੀ ਛੇਤੀ ਸਿਹਰਾ ਬਣਾਤਾ। ਮੈਨੂੰ 5 ਮਿੰਟ ਉਡੀਕ ਲੈਂਦੇ ਹਾਂ, ਪਿੰਦਰ ਨਾਲ ਤੇ ਮੈਂ ਗੱਲ ਕਰਦੀ ਆ ਨਾ।
ਤੇਰੇ ਅਗਾੜੀ ਮੈਂ ਹੱਥ ਜੋੜੇ ਆ, ਸਗਨਾਂ ਦੇ ਕੰਮ 'ਚ ਕੋਈ ਲੜਾਈ ਨਾ ਪਾਵੀਂ। ਆ ਤੇਰੇ ਨਾਲ ਕਿੰਨਾ ਪਿਆਰ ਕਰਦਾ, ਤੈਨੂੰ ਫਿਰ ਕਿਸ ਤਰ੍ਹਾਂ ਲੱਗੂਗਾ ਜਦੋਂ ਤੂੰ
ਕਰਦਾ ਪਿਆਰ। ਚਲੋ ਆਓ ਗਾਂਹ।
ਪਤਾ ਨਹੀਂ ਇਹਨੂੰ ਤੇ 24 ਘੰਟੇ ਹੀ ਪਾਰਾ ਚੜ੍ਹਿਆ ਰਹਿੰਦਾ। ਮੁੰਡਾ ਇਹਦੇ ਨਾਲ ਇੰਨਾ ਪਿਆਰ ਕਰਦਾ, ਉਹ ਤੇ ਸਿਹਰਾ ਬਣਾਉਣ ਨੂੰ ਮੰਨਣ ਹੀ ਨਹੀਂ ਡਿਆ। ਉਹ ਤੇ ਪਿੰਦਰ ਨੇ ਆਖਿਆ ਵੇਖਿਆ ਤੇ ਫੇਰ ਚੱਲ ਤੁਰਿਆ ਵਾ। ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ।
ਗੁਰਜੀਤ, ਰੱਖ ਤੇ ਜੇ ਕੱਪੜੇ ਟੈਚੀ 'ਚ?
ਹਾਂ ਮੰਮੀ, ਰੱਖ।
ਤੇ ਆ ਵੀ ਰੱਖ ਦੇ, ਗੁਰਲੀਨ ਦਾ ਸੂਟ ਵਾ ਇੱਕ।
ਲਿਆਓ, ਰੱਖ ਦਿੰਦੀ। ਗੁਰਲੀਨ, ਕੱਪੜੇ ਸਾਰੇ ਤੇਰੇ ਰੱਖ ਦਿੱਤੇ ਆ ਤੇ ਆਹ ਥੱਲੇ ਇੱਧਰਲੇ ਪਾਸੇ ਤੇਰੀ ਨਨਾਣ ਦਾ ਸੂਟ ਈ ਓ ਤੇ ਵਿੱਚ ਹੀ ਤੇਰੀ ਸੱਸ ਦਾ ਈ ਓ।
ਮੰਮੀ, ਆਹ ਕੱਪੜੇ ਤੁਸੀਂ ਰਹਿਣ ਹੀ ਦਿੰਦੇ, ਜ਼ਰੂਰੀ ਸੀ ਕੱਪੜੇ?
ਨਹੀਂ ਪੁੱਤ, ਇਹ ਬਣਦੇ ਆ ਇੰਨੇ ਕੱਪੜੇ ਤੇ ਦੇਣੇ। ਨੌਗੇ ਹੁੰਦੇ ਆ, ਦਈਦੇ ਆ ਵਿਆਹ 'ਚ।
ਆਹ ਤੇਰੇ ਨਨਾਣਵੀਏ ਦਾ ਈ ਓ ਤੇ ਆਹ ਤੇਰੇ ਘਰ ਵਾਲੇ ਦਾ ਏ।
ਠੀਕ ਜੀ, ਤੇ ਪੱਗਾਂ ਤੁਸੀਂ ਕਹਿਣ ਡੇ ਥੱਲੇ ਰੱਖੀਆਂ?
ਆਹੋ।
ਉਹ ਸਭ ਤੋਂ ਥੱਲੇ ਆ।
ਆਹ ਲਾਈ
ਪੱਗਾਂ ਨਾਲ। ਪੱਗਾਂ ਸਭ ਤੋਂ ਥੱਲੇ ਨੇ, ਇਹਦੇ ਨਾਲ ਤੇ ਲੱਗੀ ਆ।
ਠੀਕ।
ਤੇ ਬਾਕੀ ਉੱਤੇ ਕੋਈ ਨਹੀਂ, ਸਾਰੇ ਸੂਟਾਂ ਤੇ ਪਰਚੀਆਂ ਲਿਖੀਆਂ ਨੇ, ਕਿਹਦਾ ਕਿਹਦਾ ਸੂਟ ਆ।
ਕੋਈ ਗੱਲ ਨਹੀਂ ਭਾਬੀ ਜੀ।
ਠੀਕ ਆ, ਜਿਹੜੀ ਅਸੀਂ ਉੱਥੇ ਇਹਦੀ ਨਨਾਣ ਨੂੰ ਛਾਪ ਪਾਉਣੀ ਆ ਤੇ ਸੱਸ ਨੂੰ ਚੂੜੀ ਪਾਉਣੀ ਆ, ਉਹ ਵਿੱਚ ਸਮਾਨ ਰੱਖ ਲਿਆ ਈ?
ਹਾਂ ਮੰਮੀ, ਰੱਖ ਲਿਆ।
ਹੁਣ ਇਹਨੂੰ ਤੇ ਅਸੀਂ ਸਗਨ ਤੇ ਕੈਂਠਾ ਪਾ ਆਏ ਹਾਂ ਤੇ ਜਿਹੜਾ ਕੜਾ ਬਣਾਇਆ ਉਹ ਵੀ ਵਿੱਚ ਰੱਖ ਲਿਆ ਈ?
ਹਾਂ ਮੰਮੀ, ਸਾਰਾ ਸਮਾਨ ਮੈਂ ਆਪਣੇ ਪਰਸ ਦੇ ਵਿੱਚ ਰੱਖ ਲਿਆ ਹੈ।
ਇਹ ਨਾ ਹੋਵੇ ਵੀ ਉੱਥੇ ਸਾਨੂੰ ਹਫੜਾ ਦਫੜੀ ਦੇ ਵਿੱਚ ਲੱਭੇ ਹੀ ਨਾ।
ਨਹੀਂ, ਮੇਰੇ ਕੋਲ ਹੀ ਰਹਿਣਾ ਪਰਸ।
ਤੇ ਨਾਲੇ ਨਾ ਬੂੰਦੀ ਵੀ ਵਿੱਚ ਰਖਵਾ ਲਈਂ ਤੇ ਉੱਥੇ ਨਾ ਧਿਆਨ ਦੇ ਨਾਲ ਸਾਰਿਆਂ ਨੂੰ, ਕਈ ਪ੍ਰਾਹੁਣੇ ਉੱਥੋਂ ਹੀ ਚਲ ਜਾਂਦੇ ਆ, ਤੇ ਦਈ ਜਾਈਂ।
ਕੋਈ ਨਹੀਂ, ਉਹ ਮੈਂ ਗੱਡੀ 'ਚ ਰਖਾ ਲਈ ਬੂੰਦੀ ਤੇ ਮੈਂ ਮਾਸੀ ਨੂੰ ਕਹਿ ਦਿੱਤਾ ਹੈ ਵੀ ਤੁਸੀਂ ਦੇਈ ਜਿਓ, ਜਿਹੜੇ ਰਿਸ਼ਤੇਦਾਰ ਜਾਈ ਜਾਣਗੇ।
ਕਿਉਂਕਿ ਵਿਆਹ ਦੀ ਹਫੜਾ ਦਫੜੀ ਦੇ ਵਿੱਚ ਇਹ ਨਾ ਹੋਵੇ, ਮੈਨੂੰ ਤਾਂ ਨਹੀਂ ਉੱਥੇ ਚੇਤਾ ਰਹਿਣਾ, ਤੇ ਤੂੰ ਸਾਰੇ ਭੈਣ ਭਰਾਵਾਂ ਦਾ ਚੇਤਾ ਰੱਖੀਂ, ਇਹ ਨਾ ਹੋਵੇ ਕੋਈ ਭਾਜੀ ਤੋਂ ਬਿਨਾਂ ਚੱਲ ਜੇ।
ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਰੱਖ ਲਿਆ। ਹੁਣ ਤੁਸੀਂ ਛੇਤੀ ਤੁਰੋ, ਟਾਈਮ ਬੜਾ ਹੋ ਗਿਆ ਹੈ।
ਗੁਰਜੀਤ, ਲੈ ਜਾ ਟੈਚੀ ਚੁੱਕ ਕੇ, ਤੇ ਦੋ ਪਰਲੇ ਅੰਦਰ ਵੀ ਪਏ ਆ ਤੇ ਉਹ ਵੀ ਮੋਹਿਤ ਨੂੰ ਕਹਿ ਕੇ ਤੇ ਰਖਵਾ ਲਾ ਗੱਡੀ 'ਚ।
ਤੇ ਚੁੱਕਿਆ ਨਹੀਂ ਜਾਂਦਾ, ਭਾਰਾ ਬੜਾ ਹੈ। ਤੇ ਮੋਹਿਤ ਨੂੰ ਆਨੀ ਆਪੇ ਰੱਖ ਲੈਂਦਾ।
ਚੱਲ ਇੱਥੇ ਸਾਈਡ ਤੇ ਕਰ ਜਾ ਫਿਰ। ਤੇ ਗੁਰਲੀਨ, ਮੈਨੂੰ ਚੇਤਾ ਆ ਗਿਆ ਸੱਚ, ਤੂੰ ਖਿਚੜੀ ਖਾ ਲਈ ਆ?
ਮੰਮੀ, ਖਿਚੜੀ ਤੇ ਖਾ ਲਈ ਆ। ਹੁਣ ਤੁਸੀਂ ਮੈਨੂੰ ਇੰਨਾ ਪੁੱਛਣ ਡੇ, ਮੇਰਾ ਖਿਆਲ ਰੱਖਦੇ ਹੋ, ਗੁਰਲੀਨ ਰੋਟੀ ਖਾਧੀ ਕਿ ਨਹੀਂ, ਸਹੁਰੇ ਕੌਣ ਪੁੱਛੇਗਾ?
ਗੁਰਲੀਨ, ਤੂੰ ਇਸ ਤਰ੍ਹਾਂ ਕਿਉਂ ਮਨ ਹਲਕਾ ਕਰਨ ਡਈ ਆਂ? ਅਸੀਂ ਤੇਰੇ ਨਾਲ ਵਾਂ, ਹੈਂ। ਤੇਰੀ ਸੱਸ ਜਿਹੜੀ ਬੜੀ ਚੰਗੀ ਆ। ਪੁੱਤ, ਸੱਚ ਪੁੱਛੇ ਨਾ ਤੇ ਮੈਂ ਉੱਤੋਂ ਉੱਤੋਂ ਤੁਰੀ ਫਿਰਨ ਡਈ ਆ, ਅੱਜ ਮੇਰਾ ਦਿਲ ਹੀ ਜਾਣਦਾ ਵਾ ਵੀ ਮੇਰੇ ਤੇ ਕੀ ਬੀਤਣ ਡਈ ਆ, ਮੈਂ ਆਪਣੀ ਧੀ ਨੂੰ ਕਿੱਦਾਂ ਤੋਰਨਾ ਵਾ, ਹੈਂ। ਮੈਨੂੰ ਤੇ ਆਪ ਬੜਾ ਹੀ ਹੋਰ ਤਰ੍ਹਾਂ ਹੋਣ ਡਿਆ ਵਾ। ਪੁੱਤ ਗੁਰਲੀਨ, ਹੁਣ ਤੂੰ ਨਾ ਆਪਣੀ ਸੱਸ ਨੂੰ ਮਾਂ ਸਮਝਣਾ, ਅਸਲੀ ਮਾਂ ਤੇਰੀ ਉਹੋ ਹੀ ਆ ਮੇਰੀ ਧੀ ਦੀ ਹੁਣ, ਹੈਂ। ਮੈਂ ਤੇ ਓਨਾ ਚਿਰ ਹੀ ਹਾਂ ਜਿੰਨਾ ਤੈਨੂੰ ਪਾਲਿਆ, ਨਿੱਕੀ ਹੁੰਦੀ ਨੂੰ ਪੜ੍ਹਾਇਆ ਲਿਖਾਇਆ, ਤੇ ਅੱਜ ਤੈਨੂੰ ਆਪਣੇ ਉਹਨਾਂ ਹੱਥਾਂ ਦੇ ਨਾਲ ਤੋਰ ਦੇਣ ਲੱਗੀ ਆ।
ਪਤਾ ਨਹੀਂ ਮੰਮੀ ਕਿੰਨੇ ਰੀਤ ਬਣਾਈ ਆ, ਮਾਪੇ ਧੀਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ ਤੇ ਬਾਅਦ ਚ ਅਗਲੇ ਘਰ ਘੱਲ ਦਿੰਦੇ ਆ।
ਪੁੱਤ, ਇਹ ਤਾਂ ਸ਼ੁਰੂ ਤੋਂ ਹੀ ਰਿਵਾਜ ਬਣਿਆ ਆ, ਰਾਜੇ ਰਾਣੀਆਂ ਨੇ ਵੀ ਨੀ ਧੀਆਂ ਘਰ ਰੱਖੀਆਂ, ਉਹਨਾਂ ਨੂੰ ਵੀ ਤੋਰਨੀਆਂ ਪੈਂਦੀਆਂ ਵਾ। ਪਰ ਇਹ ਮਾਂ ਪਿਓ ਦੇ ਦਿਲ ਨੂੰ ਕੋਈ ਪੁੱਛੇ ਵੀ ਕੀ ਬੀਤਦੀ ਆ ਉਹਨਾਂ ਤੇ।
ਹਾਂਜੀ ਹਾਂਜੀ ਦੀਦੀ, ਤੁਰਨੇ ਲੱਗੇ, ਬਸ ਥੋੜਾ ਚਿਰ ਹੀ।
ਚੱਲ ਚੁੱਪ ਕਰ ਮੇਰੀ ਧੀ, ਏਦਾਂ ਨਾ ਕਰ, ਹੈਂ।
ਮੰਮੀ, ਛੇਤੀ ਤੁਰੋ, ਸਾਰੇ ਰਿਸ਼ਤੇਦਾਰ ਡਏ ਉਡੀਕਣ ਬਾਹਰ, ਵਿਚੋਲਨ ਤੇ ਕਲਾਨੌਰ ਲੰਘ ਗਈ ਹੈ।
ਚਲੋ।
ਗੁਰਲੀਨ, ਇੰਨਾ ਦਿਲ ਛੋਟਾ ਨਾ ਕਰ ਤੂੰ, ਤੂੰ ਆ ਹੀ ਜਾਣਾ ਕਰਨਾ ਹੈ।
ਸੱਚ ਪੁੱਛਣਾ ਭਾਬੀ ਜੀ, ਅੱਜ ਮੈਨੂੰ ਬੜੀ ਵੀਰ ਦੀ ਯਾਦ ਆਉਂਦੀ ਆ, ਉਹਨਾਂ ਨੂੰ ਛੁੱਟੀ ਨਹੀਂ ਮਿਲੀ ਹੈਗੀ।
ਗੁਰਲੀਨ, ਉਹ ਵੀ ਮਜਬੂਰੀ ਆ, ਉਹਨਾਂ ਤੇ ਆ ਜਾਣਾ ਸੀ। ਉਹ ਤੇ ਰਾਤ ਦੇ ਵੀਡੀਓ ਕਾਲ ਕਰਨ ਡੇ ਘੜੀ ਘੜੀ। ਮੈਂ ਤੈਨੂੰ ਗੱਲ ਨਹੀਂ ਕਰਾਉਂਦੀ ਹੈਗੀ ਵੀ ਤੂੰ ਸਗੋਂ ਦਿਲ ਛੋਟਾ ਕਰਨਾ ਹੈ।
ਭਾਬੀ ਜੀ, ਵੀਰ ਮੈਨੂੰ ਆਂਦੇ ਹੁੰਦੇ ਸੀ, ਜਦੋਂ ਤੇਰਾ ਵਿਆਹ ਹੋਏਗਾ ਨਾ, ਮੈਂ ਸਾਰੇ ਸ਼ਗਨ ਕਰਨੇ ਆ ਹੱਸ ਹੱਸ ਕੇ, ਤਾਂ ਅੱਜ ਵੀ ਇਹ ਆਪ ਬਾਹਰ ਬੈਠੀ।
ਚੱਲ ਪੁੱਤ, ਤੂੰ ਦਿਲ ਨਾ ਹੌਲਾ ਕਰ, ਹੈਂ। ਰੋ ਨਾ ਤੂੰ, ਫਿਰ ਉਹਨੂੰ ਪਤਾ ਲੱਗਾ ਤੇ ਉਹਨੇ ਵੀ ਆਪਣਾ ਮਨ ਭਰਨਾ ਵਾ ਬਾਹਰ ਬੈਠੇ ਨੇ। ਏਦਾਂ ਨਾ ਕਰ, ਚੁੱਪ ਕਰ ਮੇਰੀ ਧੀ, ਚੁੱਪ ਕਰ।
ਚਲੋ ਛੇਤੀ, ਵਿਚੋਲਨ ਤੇ ਕਲਾਨੌਰ ਲੰਘ ਗਈ ਬਰਾਤ ਲੈ ਕੇ।
ਚਲੋ ਆ ਜਾਓ ਫਿਰ ਬਾਹਰ ਗੁਰਲੀਨ ਨੂੰ ਲੈ ਕੇ।
ਗੁਰਲੀਨ, ਤੂੰ ਡੋਲੀ ਵੇਲੇ ਵੀ ਮੇਰੀ ਭੈਣ ਰੋਈ ਨਾ, ਚੰਗਾ? ਸਿਰ ਤੇਰਾ ਮੇਕਅਪ ਸਾਰਾ ਖਰਾਬ ਹੋ ਜਾਣਾ ਹੈ।
ਭਾਬੀ ਜੀ, ਤੁਸੀਂ ਨਾ ਮੰਮੀ ਦਾ ਧਿਆਨ ਰੱਖਿਆ ਕਰਿਓ।
ਕੋਈ ਨਹੀਂ ਗੁਰਲੀਨ, ਮੰਮੀ ਦਾ ਧਿਆਨ ਹੀ ਆ, ਤੂੰ ਟੈਨਸ਼ਨ ਨਹੀਂ ਲੈਣੀ ਹੈਗੀ, ਠੀਕ ਹੈ?
ਚਲੋ ਠੀਕ ਆ ਭਾਬੀ ਜੀ, ਆ ਵੀ ਮੇਰੀ ਰਹਿ ਗਈ ਜੇ ਤੇ ਆ ਵੀ ਵਿੱਚ ਰੱਖ ਦੇਣੀ ਸੀ।
ਕੋਈ ਨਹੀਂ, ਉੱਥੇ ਰਖਵਾ ਦਿੰਦੀ ਮੈਂ ਗੱਡੀ ਦੇ ਵਿੱਚ।
ਠੀਕ ਜੀ, ਤੇ ਮੈਂ ਆ ਗਈ, ਮੈਂ ਜੁੱਤੀ ਪਾ ਲਾਂ।
ਜਿਹੜੀ ਆ ਛਾਪ।
ਇਹ ਮੰਮੀ ਕਾਹਦੀ ਛਾਪ?
ਇਹ ਪੁੱਤ ਨਾਨਕੇ ਪਾਉਂਦੇ ਆ ਨਾ ਖਾਰਿਓਂ ਲਾਉਣ ਤੇ, ਤੇ ਉਹ ਛਾਪ ਆ ਇਹ।
ਤੇ ਉਹ ਮੈਂ ਸਮਾਨ ਛੱਡਣ ਗਿਆ ਹਾਂ ਪੈਲਸ 'ਚ, ਚੇਤਾ ਭੁੱਲ ਗਿਆ।
ਚੱਲ ਪਵਾ ਲਾ।
ਇਹ ਚੱਲ ਰਹਿਣ ਹੀ ਦਿੰਦੇ।
ਨਹੀਂ ਨਹੀਂ, ਫਿਰ ਜੋ ਰੀਤੀ ਰਿਵਾਜ ਆ ਕਰਨੇ ਪੈਂਦੇ।
ਮੰਮੀ, ਮੈਨੂੰ ਮਾਮੀ ਜੀ ਹੁਣਾਂ ਨੇ ਪਹਿਲਾਂ ਝਾਲੇ ਪਾਏ ਸੀ।
ਪੁੱਤ ਉਹ ਤੇਰੀ ਵੱਡੀ ਮਾਮੀ ਨੇ ਪਾਇਆ ਸੀ ਤੇ ਇਹਨਾਂ ਵੀ ਤੇ ਆਪਣੀ ਤੌਰ ਕੁਛ ਪਾਉਣਾ ਸੀ। ਚੱਲ ਮੈਂ ਤੇ ਕਿਹਾ ਸੀ ਰਹਿਣ ਦੋ, ਪਰ ਨਹੀਂ, ਇਹ ਕਹਿੰਦੇ ਸੀ ਪਾਉਣੀ ਹੈ ਛਾਪ, ਤੇ ਮੈਂ ਕਿਹਾ ਪਰ ਚੱਲ ਤੂੰ ਪਾ ਦੇ ਫਿਰ ਆਪਣੀ ਹੱਥੀਂ ਆਪਣੀ ਭੈਣ ਨੂੰ।
ਮਾਮਾ ਜੀ, ਮੈਂ ਟੈਚੀ ਟੂਚੀ ਰੱਖ ਆਉਂਦਾ ਗੱਡੀ 'ਚ।
ਹਾਂ ਰੱਖ। ਪੁੱਤ ਤੇਰੇ ਨਾ ਛੋਟੇ ਮਾਮੀ ਮਾਮੇ ਨੇ ਵੀ ਆਉਣਾ ਸੀ ਤੇ ਉਹਨਾਂ ਨੂੰ ਬਾਹਰੋਂ ਛੁੱਟੀ ਨਹੀਂ ਮਿਲੀ ਤੇ ਇਸ ਕਰਕੇ ਉਹਨਾਂ ਨੇ ਇਹਨੂੰ ਘਲਾਤਾ ਆ।
ਚੱਲ ਕੋਈ ਗੱਲ ਨੀ ਮੰਮੀ, ਇੰਨੇ ਨਾਲ ਹੀ ਬੜਾ ਹੋ ਗਿਆ ਵਾ, ਫਿਰ ਵੀ ਜਿੱਥੇ ਆਪਣੇ ਖਲੋਂਦੇ ਨਾ ਉੱਥੇ ਕੋਈ ਨਹੀਂ ਖਲੋਂਦਾ ਹੈਗਾ।
ਨਾ ਨਹੀਂ, ਉਹਨਾਂ ਦਾ ਤਾਂ ਬੜਾ ਹੀ ਚੰਗਾ, ਉਹ ਤੇ ਕਹਿੰਦੇ ਸੀ ਅਸੀਂ ਵਿਆਹ ਤੇ ਆਉਣਾ ਹੀ ਆਉਣਾ ਵਾ, ਪਰ ਹੁਣ ਉਹਨਾਂ ਦੀ ਨਾ ਕੋਈ ਮਜਬੂਰੀ ਸੀ ਕਿ ਜਿੰਨਾ ਕਰਨ ਉਹ ਆ ਨਹੀਂ ਸਕੇ।
ਚੱਲ ਕੋਈ ਗੱਲ ਨੀ ਮੰਮੀ।
ਚੱਲੀਏ ਫਿਰ, ਗੁਰਜੀਤ ਹੋਣੀ ਸਾਰੇ ਜਾਣੇ ਬਾਹਰ ਉਡੀਕਣ ਡਏ ਆ। ਰਚਨਾ, ਤੂੰ ਏਦਾਂ ਕਰ, ਮੈਂ ਇੱਥੇ ਬਹਿ ਗਈ ਆ, ਤੂੰ ਅੱਗੇ ਚੱਲ ਜਾ।
ਠੀਕ ਹੈ ਆਂਟੀ ਜੀ, ਮੈਂ ਅੱਗੇ ਬਹਿ ਜਾਣੀ ਆ, ਤੁਸੀਂ ਬੈਠੇ ਰਹੋ।
ਆਜੋ ਮਾਮੀ ਜੀ, ਕੋਈ ਨਹੀਂ, ਅੱਗੇ ਆਜੋ।
ਉਹ ਮੰਮੀ ਮੋਹਿਤ ਰੱਖ ਲਈ ਮੁੰਦੀ ਜਿਹੜੀ ਕਹਿਣ ਡੇ ਮੰਮੀ।
ਆਹ ਰੱਖਤੀ, ਡਿੱਗੀ 'ਚ ਰੱਖਤੀ।
ਭਾਬੀ ਜੀ ਰਖਾ ਲਈ ਬਾਕੀ ਟੈਚੀ ਟੂਚੀ?
ਹਾਂ, ਰਖਾਤਾ ਸਾਰਾ ਕੁਝ ਗੁਰਲੀਨ, ਤੂੰ ਟੈਨਸ਼ਨ ਨਾ ਲੈ ਕਿਸੇ ਵੀ ਗੱਲ ਦੀ।
ਮੰਮੀ, ਜਾ ਕੇ ਵੇਖੋ ਕੀ ਕਰਨ ਡਈ ਨਾਲ।
ਆ ਮੈਂ ਤੈਨੂੰ ਕਹਿ ਕੇ ਆਈ ਹਾਂ, ਮੈਂ ਲਿਆਉਣੀ ਆ ਵੇਖ ਕੇ ਇਹਨੂੰ।
ਬਾਹਰੋਂ ਹਵਾ ਜਾਪ ਆਹ ਲਿਆਓ, ਇਹਨੂੰ ਖਿਲਾਰੇ ਨਾ ਛੱਡੀਏ।
ਸਹੀ ਗੱਲ ਆ, ਤੂੰ ਭਾਜੀ ਮੀਂਹ ਦਾ ਵੀ ਕੋਈ ਪਤਾ ਨਹੀਂ ਆ।
ਤੇ ਹੋਰ ਬੱਦਲ ਹੋ ਗਿਆ।
ਉਹ ਨਾ ਪਿੱਛੋਂ ਸੁੱਕ ਪੁੱਕ ਕੇ ਆ ਗਏ ਆ ਤੇ ਘਰ ਆਣ ਕੇ ਗਿੱਲੇ ਹੋ ਜਾਈਏ।
ਇਹਦੀ
ਉਹ ਨਹੀਂ ਭਿੱਜਣ ਤੇ ਨਹੀਂ ਦਿੰਦੇ। ਆ ਜਾਓ, ਆ ਜਾਓ ਜਲਦੀ।
ਨਵ, ਉਹ ਖਲੋਤੇ ਆ ਤੇ ਆ ਲੈ ਕੇ ਆ ਪੁੱਤ।
ਚਲੋ ਮੰਮੀ। ਆ ਲਓ ਮੰਮੀ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬਾਹਰ ਖੜਾ, ਸੁਖਨਾ ਸੁੱਖ ਦੀ ਨੂੰ ਆ ਦਿਨ ਆਏ, ਬੰਨਾ ਬਾਹਰ ਖੜਾ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ
ਪੀ ਲਓ ਮੰਮੀ।
ਖੜਾ, ਸੁਖਨਾ ਸੁੱਖ ਦੀ ਨੂੰ ਇਹ ਦਿਨ ਆਏ, ਬੰਨਾ ਤੇਰਾ ਬਾਹਰ ਖੜਾ।
ਮੰਮੀ, ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ। ਚਲੋ ਆ ਜਾਓ।
ਚਲੋ ਖੜੀਏ ਹੁਣ ਅੰਦਰ।
ਹਾਂ ਹਾਂ, ਚੱਲ ਲੈ ਜਾ।
ਆ ਜਾਓ ਭਾਬੀ ਜੀ। ਮੰਮੀ, ਮਾੜਾ ਜਿਹਾ ਪਰਾਂ ਨੂੰ ਹੋਇਆ ਹਾਂ, ਮੈਂ ਵੀ ਬਵਾਂ।
ਨਹੀਂ ਨਾ ਵੇ, ਤੂੰ ਮਿੱਠਾ ਲਿਆ ਹਾਂ, ਬੁਰਕੀਆਂ ਦਈਏ।
ਲਿਆਉਂਦੀ।
ਹਾਂ,
ਉਹਦੇ ਵੀ ਇੱਕ ਮਿੰਟ ਖਲੋ ਜਾ, ਮੇਰੀ ਗੱਲ ਸੁਣ, ਛੇਤੀ ਆਈ ਹੁਣ, ਪਾਣੀ ਵਾਂਗੂ ਨਾ ਕਰਿਓ।
ਕੋਈ ਗੱਲ ਨਹੀਂ, ਠੀਕ ਆ।
ਭੁੱਖ ਭੱਖ ਲੱਗੀ ਹੋਣੀ ਏ, ਨਾਲ ਖਾਓ ਪੀਓ ਕੁਝ।
ਸਹੀ ਗੱਲ ਆ ਭਾਜੀ, ਭੁੱਖ ਤੇ ਵਾਕਈ ਲੱਗੀ ਆ।
ਇਹਨਾਂ ਨੂੰ ਮੈਂ ਉੱਥੇ ਆਨਾ ਹਾਂ, ਤੂੰ ਝੱਕ ਝੱਕ ਕੇ ਚੀਜ਼ਾਂ ਖਾਂਦਾ ਹੈ।
ਉੱਥੇ ਕੈਮਰੇ ਵਾਲੇ ਨਹੀਂ ਖਹਿੜਾ ਛੱਡਦੇ, ਤੁਹਾਨੂੰ ਪਤਾ ਹੀ ਹੈ, ਜੇ ਇੱਕ ਇੱਧਰੋਂ ਹਟਦਾ ਏ ਤੇ ਦੂਜਾ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ।
ਉਹਨਾਂ ਵੀ ਆਪਣੇ ਪੈਸੇ ਬਣਾਉਣੇ ਹੁੰਦੇ ਨੇ।
ਸਹੀ ਗੱਲ ਆ।
ਕੈਮਰਿਆਂ ਵਾਲੇ ਵਾਕਈ ਪਾਗਲ ਕਰ ਛੱਡਦੇ ਆ।
ਨਾ ਉਹਨਾਂ ਕੋਲ ਖਾਣ ਦੇਣਾ ਨਾ ਪੀਣ ਦੇਣਾ।
ਹਾਂ,
ਸਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਸਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ।
ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ। ਆ ਲੈ ਨਾ, ਤੂੰ ਦੇ ਬੁਰਕੀ।
ਮੰਮੀ, ਹੁਣ ਇਹਨਾਂ ਨੇ ਰਜਾ ਦੇਣਾ ਵਾ।
ਹਾਂ ਦੋ, ਇਹ ਸ਼ਗਨ ਤੇ ਕਰਨਾ ਹੀ ਆ ਨਾ, ਸਵੇਰ ਦੇ ਭੁੱਖੇ ਹੀ ਬੈਠੇ ਵਿਚਾਰੇ।
ਖਾ ਲਿਓ ਭਾਬੀ ਜੀ ਹੁਣ ਸਾਰਾ ਹੀ।
ਚਲੋ ਹੁਣ ਪੁੱਤ ਇਹਨਾਂ ਨੂੰ ਅੰਦਰ ਬੈੱਡ ਤੇ ਲੈ ਜਾਓ ਤੇ ਮੈਂ ਕੋਈ ਬਾਹਰ ਦਾ ਕੰਮ ਕੁਮ ਵੇਖ ਲਾਂ।
ਆ ਵੀ ਮੰਮੀ ਫਿਰ ਲੈ ਆਈ।
ਕਿਹਦਾ ਫੋਨ ਆਉਂਦਾ ਏ?
ਉਹ ਪਿੰਡੋਂ ਹੀ ਆਉਣ ਡਿਆ ਸੀ।
ਠੀਕ ਆ।
ਮੈਂ ਕਿਹਾ ਵੀ ਟਾਈਮ ਨਾਲ ਆ ਗਿਆ, ਮੀਂਹ ਵੀ ਆਉਣ ਡਿਆ ਪਿਆ ਸੀ।
ਵਾਕਈ ਭਾਜੀ, ਮੈਨੂੰ ਤੇ ਉੱਥੇ ਨਾ ਇਹੋ ਲੱਗਣ ਡਿਆ ਜਦੋਂ ਨਿਕਲਣ ਡਿਆ ਵੀ ਘਰ ਪਹੁੰਚ ਜਾਈਏ ਇੱਕ ਵਾਰੀ।
ਮੁੜ ਕੇ ਨਾ ਬੇਰਸੀ ਜੀ ਹੋ ਜਾਂਦੀ ਏ।
ਸਹੀ ਗੱਲ ਆ।
ਏਦਾਂ ਚੱਲ ਇਹ ਆ ਵੀ ਸੁੱਕ ਪੁੱਕੇ ਆ ਗਏ ਆ, ਤੇ ਨਹੀਂ ਤਾਂ ਐਵੇਂ ਭਿੱਜਦੇ ਆਉਣਾ ਸੀ ਤੇ ਮਜ਼ਾ ਜਿਹਾ ਨਹੀਂ ਕੋਈ ਰਹਿਣਾ।
ਹਾਂਜੀ, ਇਹ ਆ ਵੀ ਉਦਾਂ ਠੀਕ ਹੋ ਗਿਆ ਸਾਰਾ ਪ੍ਰੋਗਰਾਮ ਨਾ।
ਨਹੀਂ, ਮੈਂ ਨਾ ਬੜਾ ਵਧੀਆ ਤੇ।
ਚਲੋ ਮਾਲਕ ਨੇ ਇਹ ਆ ਵੀ ਇੰਨਾ ਕੁ ਟਾਈਮ ਲੰਘਾਤਾ।
ਹਾਂ, ਸਹੀ ਗੱਲ ਆ। ਤੇ
ਤੇ ਭਾਜੀ ਆ ਕੰਮ ਕਰਿਓ ਹਾਂ, ਗੱਡੀ ਵਾਲੇ ਨਾ ਕਾਹਲੇ ਪੈਣ ਡੇ ਵਿਚਾਰੇ, ਉਹ ਕਹਿਣ ਡੇ ਸੀ ਵੀ ਆ ਫੜਿਓ ਤੁਸੀਂ ਪੈਸੇ ਤੁਹਾਡਾ, ਕੋਈ ਗੱਲ ਨਹੀਂ ਕਰ ਲਾਂਗੇ, ਆਂਦੇ ਵੀ ਹਿਸਾਬ ਕਿਤਾਬ ਕਰ ਦਿਓ।
ਦੱਸੋ। ਅੱਛਾ, ਕੋਈ ਨਹੀਂ ਹੈਗੇ ਓਦਾਂ ਮੇਰੇ ਕੋਲ, ਉਹ ਮੈਂ ਕਰ ਦੇਣਾ, ਤੂੰ ਆਪਣਾ ਵੇਖ।
ਤੇ ਕੋਈ ਗੱਲ ਨਹੀਂ, ਮੈਂ ਵੇਖਣਾ ਵਾ, ਤੇ ਤੁਸੀਂ ਇਹ ਆ ਵੀ ਹਿਸਾਬ ਕਿਤਾਬ ਵੀ ਕਰ ਦਿਓ, ਤੇ ਜੇ ਕੋਈ ਹੋਰ ਵੀ ਦੇਣ ਲੈਣਾ ਨਾ ਉਹ ਵੇਖ ਲਿਓ ਹੁਣ ਆਪਣੇ ਹਿਸਾਬ ਨਾਲ।
ਹਾਂ, ਉਹ ਨਹੀਂ ਕੋਈ ਗੱਲ ਨਹੀਂ, ਤੂੰ ਜਾ ਕੇ ਨਾ ਬਹਿ ਹੁਣ ਭਾਬੀ ਦੇ ਲਾਗੇ, ਮੈਂ ਵੇਖ ਲੈਣਾ ਸਾਰਾ ਕੁਝ।
ਉਹ ਕੋਈ ਗੱਲ ਨਹੀਂ, ਅੰਦਰ ਹੀ ਬਹਿਣਾ ਵਾ ਮੁੜ ਕੇ। ਇਹ ਤੇ ਆ ਗਿਆ।
ਤੇ ਬਾਕੀ ਦੱਸਦੀ ਜੇ ਅਗਰ ਚੀਜ਼ ਦੀ ਲੋੜ ਲਾੜ ਹੋਈ ਤੇ।
ਕੋਈ ਗੱਲ ਨਹੀਂ ਭਾਜੀ, ਏਦਾਂ ਹੀ ਕਰ।
ਐਵੇਂ ਝੱਕਦਾ ਨਾ ਰਹੀਂ, ਚੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਫਿਰ ਕਰ ਦਿਓ ਤੁਸੀਂ।
ਹਾਂ ਹਾਂ, ਕੋਈ ਨਹੀਂ।
ਆ ਗਿਆ ਮੰਮੀ।
ਆ ਜਾਓ ਹੁਣ ਚਾਹ ਪੀ ਲਓ।
ਫੜੋ ਪੁੱਤ, ਪੀਓ ਚਾਹ।
ਲੈ ਲਓ ਗੁਰਲੀਨ, ਨਾ ਫੜੋ।
ਤੇਰਾ ਪੁੱਤ ਆਪਣਾ ਘਰ ਵਾ, ਝੱਕਣਾ ਨਹੀਂ ਕਿਸੇ ਗੱਲੋਂ। ਤੇ ਨਵ, ਚਾਹ ਪੀ ਲੈ ਤੇ ਨਾਲੇ ਉਹ ਕਲੀਰੇ ਰੱਖ ਦਿੱਤੇ ਆ ਨਾ ਟੰਗ ਤੇ ਕਿਤੇ।
ਹਾਂਜੀ ਹਾਂਜੀ ਮੰਮੀ, ਮੈਂ ਸਾਹਮਣੇ ਹੀ ਟੰਗੇ ਨੇ।
ਆਹੋ, ਇਸ ਤਰ੍ਹਾਂ ਹੀ ਹਾਂ, ਸਵੇਰੇ ਇਸ ਤਰ੍ਹਾਂ ਹੀ ਫਿਰ ਮੱਥਾ ਟੇਕਣ ਜਾਣਾ ਨਾ।
ਠੀਕ ਆ, ਮੈਂ ਤਾਂ ਹੀ ਸਾਹਮਣੇ ਰੱਖੇ ਕਿ ਮੁੜ ਕੇ ਲੱਭਦੀ ਨਹੀਂ ਹੁੰਦੀ ਚੀਜ਼।
ਹਾਂ, ਪੀ ਲਓ ਚਾਹ। ਹਾਂ, ਆ ਲੈ ਪੁੱਤ, ਖਾ ਲਓ।
ਭੈਣ ਲਾਲਾ, ਤੂੰ ਤੇ ਬੂੰਦੀ ਸ਼ੌਕੀਨ ਆ।
ਆਹੋ, ਮੈਂ ਤੇ ਰੋਜ਼ ਬੂੰਦੀਆਂ ਹੀ ਖਾਂਦੀ ਆ ਨਾ। ਪਤਾ ਵੀ ਹੈਗਾ ਤੁਹਾਨੂੰ ਕਿ ਮੈਨੂੰ ਨਹੀਂ ਪਸੰਦ ਹੈਗੀ, ਫਿਰ ਵੀ ਮੰਮੀ ਵੇਲੋ ਜਾਣ ਬੁੱਝ ਕੇ ਮੈਨੂੰ ਛੇੜਨ ਦੀ ਆ।
ਚੱਲ ਥੋੜਾ ਜਿਹਾ ਖਾ ਲਾ ਕੁਛ ਮਿੱਠਾ।
ਮੈਂ ਨਹੀਂ ਖਾਣੀ। ਕੋਈ ਨਹੀਂ ਮੰਮੀ, ਜਿਹੜੀ ਚੀਜ਼ ਨੂੰ ਦਿਲ ਕਰੂਗਾ ਮੈਂ ਖਾ ਲਾਂਗੀ।
ਤੇ ਹੋਰ ਤੈਨੂੰ ਨਹੀਂ ਛੇੜਨਾ ਤੇ ਹੋਰ ਕਿਹਨੂੰ ਛੇੜਨਾ ਉਹਨੇ?
ਮੰਮੀ ਹਰ ਵੇਲੇ ਤੇ ਇਹਦਾ ਗੁੱਸਾ ਹਰ ਵੇਲੇ ਨੱਕ ਤੇ ਰਹਿੰਦਾ ਵਾ। ਉਹ ਤੈਨੂੰ ਓਦਾਂ ਕੰਮ ਮਜ਼ਾਕ ਕਰਨ ਡਿਆ ਵਾ, ਤੂੰ ਤੇ ਸੀਰੀਅਸ ਲੈ ਗਈ ਆ।
ਆਹੋ, ਕੋਈ ਗੱਲ ਨਹੀਂ।
ਠੀਕ ਹੈ, ਮਜ਼ਾਕ ਵੀ ਕੋਈ ਚੰਗਾ ਕਰੀਦਾ ਹੁੰਦਾ, ਜਦੋਂ ਪਤਾ ਉਹਨੂੰ ਆਹ ਚੀਜ਼ ਨਹੀਂ ਪਸੰਦ ਹੈਗੀ ਤੇ ਫੇਰ।
ਉਹ ਠੀਕ ਹੈ ਭੈਣ, ਗਲਤੀ ਹੋ ਗਈ ਆ, ਮਾਫ ਕਰ ਦੇ।
ਤੇ ਉਹ ਪਿੰਦਰ ਦੀ ਵੀ ਮੈਂ ਚਾਹ ਲੈ ਆਈ ਹਾਂ ਤੇ ਉਹ ਆਇਆ ਨਹੀਂ ਹੱਲੇ।
ਮੰਮੀ, ਭਾਈ ਨੂੰ ਮੈਂ ਜਰਾ ਘੱਲਿਆ ਕੰਮ ਬਾਹਰ, ਆ ਜਾਂਦੇ ਆ।
ਚੱਲ ਠੀਕ ਹੈ, ਕੋਈ ਨਹੀਂ।
ਚਲੋ ਕੋਈ ਨਹੀਂ, ਮੁੜ ਕੇ ਮੰਮੀ ਗਰਮ ਕਰਕੇ ਦੇ ਦਾਂਗੇ ਉਹਨਾਂ ਨੂੰ।
ਲਵ, ਹਾਂ ਪੱਗ ਭਾਵੇਂ ਇਸ ਤਰ੍ਹਾਂ ਹੀ ਲਾ ਕੇ ਰੱਖ ਲਈ, ਤੂੰ ਬੰਨਣ ਲੱਗਾ ਬੜਾ ਟਾਈਮ ਲਾ ਲੈਣਾ। ਸਵੇਰੇ ਗੁਰਦੁਆਰੇ ਜਾਣਾ ਟਾਈਮ ਨਾਲ।
ਕੋਈ ਗੱਲ ਨਹੀਂ ਮੰਮੀ, ਏਦਾਂ ਕਰ ਲੈਣਾ।
ਦੀਦੀ ਵੀ ਕਿੰਨੇ ਚੰਗੇ ਆ ਤੇ ਮੰਮੀ ਵੀ ਕਿੰਨੇ ਚੰਗੇ ਆ, ਕਿੰਨਾ ਮੇਰੇ ਨਾਲ ਕਰਨ ਡੇ ਆ।
ਬੈਠੀ ਮੇਰੀ ਧੀ?
ਹਾਂਜੀ ਮੰਮੀ, ਬੈਠੀ।
ਹੋਰ ਪੁੱਤ, ਵਧੀਆ ਲੱਗਾ ਘਰ?
ਹਾਂਜੀ ਮੰਮੀ, ਘਰ ਤੇ ਬੜਾ ਸੋਹਣਾ ਵਾ।
ਹਾਂ, ਹੁਣ ਇਹ ਘਰ ਨੂੰ ਨਾ ਤੂੰ ਆਪਣਾ ਹੀ ਘਰ ਸਮਝਣਾ ਵਾ, ਕਿਸੇ ਗੱਲ ਤੋਂ ਨਹੀਂ ਝੱਕਣਾ।
ਠੀਕ ਹੈ ਮੰਮੀ।
ਬੈਠਾ ਨਹੀਂ ਜਾਂਦਾ ਮੇਰੇ ਕੋਲ। ਆ ਲੈ।
ਇਹ ਮੰਮੀ?
ਗਜਰੇ ਪਾ, ਤੇਰੇ ਲਈ ਮੈਂ ਬਣਾਏ ਸੀ।
ਠੀਕ।
ਪੁੱਤ, ਡਿਜ਼ਾਈਨ ਸੋਹਣਾ ਵਾ ਨਾ?
ਹਾਂਜੀ ਮੰਮੀ, ਸੋਹਣਾ ਵਾ।
ਪਸੰਦ ਆਇਆ?
ਹਾਂਜੀ।
ਆਹ ਮੈਂ ਤੇ ਮੈਨੂੰ ਸੋਹਣੇ ਲੱਗੇ ਸੀ, ਮੈਂ ਬੜੀ ਰੀਝ ਨਾਲ ਲਿਆਈ ਹਾਂ।
ਠੀਕ।
ਤੇ ਬਸ ਹੁਣ ਨਾ 2-4 ਦਿਨ ਵਾ ਤੇ ਤੈਨੂੰ ਮੁੜ ਕੇ ਚੌਂਕੇ ਚੜਾਵਾਂਗੇ ਤੇ ਫਿਰ ਦੋਵੇਂ ਭੈਣਾਂ ਜਿਸ ਤਰ੍ਹਾਂ ਮਰਜ਼ੀ ਬਣਾਇਓ ਚੀਜ਼, ਖਾਇਓ ਪਕਾਇਓ। ਇੱਥੇ ਨਹੀਂ ਕਿਸੇ ਗੱਲ ਦੀ ਸਾਡੇ ਘਰ ਰੋਕ ਟੋਕ ਹੈਗੀ।
ਠੀਕ ਹੈ ਮੰਮੀ।
ਹਾਂ, ਤੇ ਕਿਸੇ ਗੱਲੋਂ ਨਹੀਂ ਝੱਕਣਾ।
ਠੀਕ।
ਤੇ ਪਿੰਡ ਗੱਲ ਕਰ ਲੈਣੀ ਸੀ, ਹੋਈ ਮੰਮੀ ਤੇਰੇ ਨਾਲ ਗੱਲ ਕਿ ਨਹੀਂ ਅਜੇ?
ਨਹੀਂ ਮੰਮੀ, ਗੱਲ ਤੇ ਨਹੀਂ ਹੋਈ ਹੈਗੀ।
ਕਰ ਲੈਣੀ ਸੀ, ਉਹਨਾਂ ਦਾ ਵੀ ਫਿਰ ਧਿਆਨ ਜਿਹਾ ਹੋਣਾ। ਤੂੰ ਨਾ ਪੁੱਤ ਮੈਨੂੰ ਆਪਣੀ ਸੱਸ ਨਹੀਂ ਸਮਝਣਾ, ਮਾਂ ਹੀ ਸਮਝਣਾ ਵਾ, ਕਿਸੇ ਗੱਲੋਂ ਨਹੀਂ ਝੱਕਣਾ। ਤੇ ਜਿਸ ਤਰ੍ਹਾਂ ਦੀ ਮੈਨੂੰ ਨਵ ਵਾ ਨਾ, ਉਸ ਤਰ੍ਹਾਂ ਦੀ ਮੈਨੂੰ ਤੂੰ ਵਾ। ਤੇ ਕੋਈ ਨਹੀਂ, ਮੈਂ ਤੈਨੂੰ ਫੋਨ ਲਿਆ ਕੇ ਦਿੰਨੀ ਆ ਤੇ ਤੂੰ ਕਰ ਲੈ ਆਪਣੀ ਮੰਮੀ ਨਾਲ ਗੱਲ।
ਕੋਈ ਗੱਲ ਨਹੀਂ ਮੰਮੀ, ਲਿਆ ਦਿਓ ਫੋਨ, ਫਿਰ ਮੈਂ ਕਰ ਲਾਂਗੀ।
ਹਾਂ, ਫੋਨ ਲੈ ਕੇ ਦਿੰਨੇ ਤੈਨੂੰ, ਕੋਈ ਨਹੀਂ, ਮੈਂ ਨਵ ਨੂੰ ਆਖੂੰ ਤੈਨੂੰ ਫੋਨ ਲੈ ਕੇ ਦਿੰਦਾ ਵਾ ਤੇ ਫਿਰ ਗੱਲ ਕਰ ਲਈ।
ਕੋਈ ਗੱਲ ਨਹੀਂ ਮੰਮੀ, ਮੈਂ ਫੋਨ ਕੀ ਕਰਨਾ, ਤੁਹਾਡਾ ਵੀ ਹੈਗਾ ਤੇ ਚੱਲ ਇਹਨਾਂ ਦਾ ਵੀ ਹੈਗਾ।
ਨਹੀਂ, ਕੋਈ ਨਹੀਂ, ਫੋਨ ਹੋਵੇ ਤੇ ਵਾਹਵਾ ਬੰਦਾ ਆਰੇ ਜੇ ਲੱਗਾ ਰਹਿੰਦਾ ਵਾ। ਹੁਣ ਹਰ ਇੱਕ ਕੋ ਕੱਲੇ ਕੱਲੇ ਕੋ ਫੋਨ ਹੁੰਦੇ ਆ।
ਠੀਕ।
ਮੰਮੀ ਕਿੰਨੇ ਚੰਗੇ ਆ, ਕਿੰਨਾ ਮੇਰੇ ਨਾਲ ਕਰਨ ਡੇ।
ਨੂੰਹ ਤੇ ਮੇਰੀ ਕਿਤੇ ਐਡੀ ਸੋਹਣੀ ਆ, ਕਿਤੇ ਰੱਬਾ ਨਜ਼ਰ ਨਾ ਕਿਸੇ ਦੀ ਲੱਗ ਜੇ। ਕਿਸੇ ਦੀ ਨੂੰਹ ਨਹੀਂ ਐਡੀ ਲਾਗੇ ਮੇਰੇ ਆਂਢ ਗੁਆਂਢ ਸੋਹਣੀ ਆਈ। ਸੁਭਾਅ ਵੀ ਕਿੱਡਾ ਵਧੀਆ, ਜੀ ਜੀ ਕਰਦੀ ਜੋ ਵੀ ਮੈਂ ਗੱਲ ਕਰਦੀ ਆ। ਮੇਰਾ ਕਿਤੇ ਹੀਰਾ ਹੀ ਆ।
ਅੰਤਰਾ ਪਾਇਆ ਕੀ ਆ, ਸੜੀ ਜੀ ਛਾਪੜੀ। ਮੈਂ ਤੇ ਭਾਬੀ ਦੇ ਮੱਥੇ ਮਾਰਨੀ ਆ ਵੀ ਇਹ ਦੇਖੋ ਹੁਣ ਸਾਡਾ ਖੂਹ ਖਲੋਤਾ ਹੀ ਪਿਆ, ਤੁਸੀਂ ਪਾਉਣੀ ਪਾਉਣੀ ਇਹਨੂੰ ਚੰਗਾ ਪਾਉਂਦੇ ਨਾ।
ਆ ਨਵ ਦੀ ਵੀ ਨਾ ਮੈਨੂੰ ਕੋਈ ਸਮਝ ਨਹੀਂ ਲੱਗਦੀ। ਉੱਥੇ ਵੀ ਇਹ ਨਾ ਬਸ ਬਰਾਤ 'ਚ ਇਹੋ ਹੀ ਕੁਝ ਕਰਦੀ ਰਹੀ ਆ, ਆ ਮੈਨੂੰ ਛਾਪੜੀ ਪਾਈ ਆ, ਮੈਨੂੰ ਛਾਪੜੀ ਪਾਈ ਆ। ਚੱਲ ਜਿੰਨੇ ਕੁ ਜੋਗੇ ਉਹ ਵਿਚਾਰੇ ਹੈਗੇ, ਉਹਨਾਂ ਸਾਨੂੰ ਸਭ ਕੁਝ ਪਾਇਆ ਹੀ ਆ ਨਾ। ਇਹਨੂੰ ਛਾਪ ਪਾਤੀ, ਕਿਹੜੀ ਚੀਜ਼ ਦਾ ਇਹਨੂੰ ਘਾਟਾ? ਇਹਨੂੰ ਮੈਂ ਹੁਣ ਵਾਗ ਫੜਾਈ, ਏਡੀ ਮੋਟੀ ਚੂੜੀ ਬਣਾ ਕੇ ਦਿੱਤੀ ਆ, ਪਰ ਇਹਦਾ ਨਹੀਂ ਰੱਜ ਹੁੰਦਾ। ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆ ਨਾ।
ਗੱਲ ਜੀ ਸਾਰਿਆਂ ਨੂੰ।
ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ। ਤੇ ਜੋ ਸਾਡੇ ਚੈਨਲ ਤੇ ਚੱਲ ਰਹੀ ਹੈ ਵੀਡੀਓ ਕਾਲੀ ਰਾਤ ਲਵ ਗਰਲੀ ਚੈਨਲ ਤੇ, ਤੇ ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇਣ ਡੇ ਹੋ ਤੇ ਤੁਸੀਂ ਕਮੈਂਟ ਕਰਦੇ ਹੋ ਤੇ ਅਸੀਂ ਉਹ ਕਮੈਂਟ ਨੂੰ ਪੜ੍ਹਨੇ ਆ।
ਤੁਸੀਂ ਸਾਰੇ ਭੈਣ ਭਰਾਵਾਂ ਨੇ ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਕਮੈਂਟ ਬਹੁਤ ਹੀ ਵਧੀਆ ਕੀਤੇ ਆ ਸਟੋਰੀ ਨਾਲ ਰਿਲੇਟਡ, ਤੇ ਸਟੋਰੀ ਨੂੰ ਤੁਸੀਂ ਸਾਡੀ ਫੁੱਲ ਸਪੋਰਟ ਕੀਤੀ ਆ ਤੇ ਅਸੀਂ ਹੋਰ ਐਪਰੀਸ਼ੀਏਟ ਹੋਏ ਆ ਮਿਹਨਤ ਕਰਨ ਲਈ। ਤੇ ਅੱਗੇ ਵੀ ਕਨਸੈਪਟ ਜਿਹੜਾ ਵਾ ਬੜਾ ਇੰਟਰਸਟਿੰਗ ਆ।
ਹਾਂਜੀ, ਤੇ ਬਾਕੀ ਤੁਸੀਂ ਸਾਰੇ ਭੈਣ ਭਰਾਵਾਂ ਨੇ ਨਾ ਪਿਆਰ ਦੇਣਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਵਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਣ ਡਈ ਆ। ਤੇ ਜੇ ਸਾਡੇ ਕੋਲ ਕੋਈ ਗਲਤੀ ਹੋ ਜਾਂਦੀ ਆ, ਤੁਸੀਂ ਉਹ ਵੀ ਜ਼ਰੂਰ ਦੱਸਣਾ ਵਾ ਵੀ ਇਹਦੇ ਵਿੱਚ ਇਹ ਗਲਤੀ ਹੈ, ਹਨਾ?
ਆਪਾਂ ਉਹਨੂੰ ਸੁਧਾਰਾਂਗੇ।
ਕਿਉਂਕਿ ਤੁਸੀਂ ਸਾਡੇ ਆਪਣੇ ਭੈਣ ਭਰਾ ਹੋ, ਜੇ ਤੁਸੀਂ ਦੱਸੋਗੇ
ਤੇ ਫਿਰ ਸਾਨੂੰ ਪਤਾ ਲੱਗੇਗਾ ਨਾ।
ਹਾਂਜੀ, ਕਿਉਂਕਿ ਜਿਹੜਾ ਵੀਡੀਓ ਬਣਾਉਣ ਡਿਆ ਇਹਨੂੰ ਘੱਟ ਪਤਾ ਲੱਗਦਾ, ਜਿਹੜੇ ਵੇਖ ਰਹੇ ਆ ਉਹਨਾਂ ਨੂੰ ਜ਼ਿਆਦਾ ਪਤਾ ਲੱਗਦਾ ਵੀ ਇਹ ਸਟੋਰੀ ਵਿੱਚ ਆਹ ਮੋੜ ਆ ਸਕਦਾ, ਹਨਾ?
ਹਾਂਜੀ, ਬਾਕੀ ਪੂਰੀ ਜਿਹੜੀ ਟੀਮ ਆ ਸਾਡੀ ਬੜੀ ਮਿਹਨਤ ਕਰਨ ਡਈ ਆ, ਸਮਝ ਲਓ ਕਿ ਦਿਨ ਰਾਤ ਮਿਹਨਤ ਵਾਲਾ ਹਿਸਾਬ ਚੱਲਣ ਡਿਆ ਵਾ। ਤੇ ਤੁਸੀਂ ਜਿਹੜਾ ਵਾ ਇਸ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਭੈਣ ਭਰਾਵਾਂ ਤੱਕ।
ਹਾਂਜੀ, ਤੇ ਪਹਿਲਾਂ ਤਾਂ ਚਲੋ ਪ੍ਰਮਾਤਮਾ ਦੀ ਕਿਰਪਾ ਵਾ ਤੇ ਦੂਜੇ ਤੇ ਮੈਂ ਫੇਰ ਤੁਹਾਡਾ ਧੰਨਵਾਦ ਕਰਨੀ ਆ ਵੀ ਚਲੋ ਤੁਸੀਂ ਸਟੋਰੀ ਨੂੰ ਪਿਆਰ ਦਿੱਤਾ ਵਾ।
ਤੇ ਸਾਰਿਆਂ ਦਾ ਫੇਰ ਤੋਂ ਇੱਕ ਵਾਰੀ ਤਹਿ ਦਿਲੋਂ ਧੰਨਵਾਦ।
ਤੇ ਸਤਿ ਸ਼੍ਰੀ ਅਕਾਲ ਜੀ।